ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਹਦਾ ਸਿਰਲੇਖ ਹੈ ਲਾਸਾਨੀ ਕੁਰਬਾਨੀ। ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ। ਨੌ ਵਰਿਆਂ ਦਾ ਜ਼ੋਰਾਵਰ ਸਿੰਘ, ਨੌ ਵਰਿਆਂ ਦਾ ਜ਼ੋਰਾਵਰ ਸਿੰਘ, ਫਤਿਹ ਸਿੰਘ ਸੱਤ ਸਾਲਾਂ ਦਾ, ਕਿਵੇਂ ਭੁਲਾਈਏ ਦਿਲਾਂ ਚੋਂ ਧਰਮ ਸ਼ਹੀਦੀ ਲਾਲਾਂ ਦਾ, ਕਿਵੇਂ ਭੁਲਾਈਏ ਦਿਲਾਂ ਚੋਂ ਧਰਮ ਸ਼ਹੀਦੀ ਲਾਲਾਂ ਦਾ। ਮੁਗਲ ਰਾਜ ਦਾ ਬੂਟਾ ਪੁੱਟਿਆ, ਮੁਗਲ ਰਾਜ ਦਾ ਬੂਟਾ ਪੁੱਟਿਆ, ਤੋੜ ਜ਼ਿੰਦਗੀ ਗਾਨੀ ਨੂੰ। ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ। ਗੰਗੂ ਨੇ ਸੀ ਪਾਪ ਕਮਾਇਆ, ਗੰਗੂ ਨੇ ਸੀ ਪਾਪ ਕਮਾਇਆ, ਲੋਭ ਲਾਲਚ ਦੇ ਵਸ ਪਿਆ। ਕੀਤੀ ਸੇਵਾ ਗੁਰੂ ਘਰ ਦੀ ਜੋ, ਕੀਤੀ ਸੇਵਾ ਗੁਰੂ ਘਰ ਦੀ ਜੋ, ਸਭ ਕੁਝ ਅੰਦਰੋਂ ਨਸ ਗਿਆ। ਲੋਭੀ ਬੰਦਾ ਕਦੇ ਨਾ ਸੋਚੇ, ਲੋਭੀ ਬੰਦਾ ਕਦੇ ਨਾ ਸੋਚੇ ਆਤਮਿਕ ਪੱਖ ਦੀ ਹਾਨੀ ਨੂੰ। ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ। ਮਾਂ ਗੁਜਰੀ ਤੇ ਛੋਟੇ ਬੱਚੇ, ਮਾਂ ਗੁਜਰੀ ਤੇ ਛੋਟੇ ਬੱਚੇ ਠੰਡੇ ਬੁਰਜ ਵਿੱਚ ਕੈਦ ਰਹੇ। ਪੋਹ ਦੇ ਉਸ ਭਿਆਨਕ ਸਾਕੇ ਨੂੰ ਅੱਜ ਤੱਕ ਸਰਹੰਦ ਕਹੇ, ਪੋਹ ਦੇ ਉਸ ਭਿਆਨਕ ਸਾਕੇ ਨੂੰ ਅੱਜ ਤੱਕ ਸਰਹੰਦ ਕਹੇ। ਬੁੱਢੇ ਹੱਡਾਂ ਸੰਗ ਰੋਕੇ ਦਾਦੀ, ਬੁੱਢੇ ਹੱਡਾਂ ਸੰਗ ਰੋਕੇ ਦਾਦੀ, ਪੈਂਦੀ ਠੰਡ ਤੂਫਾਨੀ ਨੂੰ। ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ। ਨੀਹਾਂ ਦੇ ਵਿੱਚ ਚਿਣੇ ਗਏ, ਨੀਹਾਂ ਦੇ ਵਿੱਚ ਚਿਣੇ ਗਏ, ਪਰ ਸਿੱਖੀ ਮਹਿਲ ਉਸਾਰ ਗਏ। ਦਸਮ ਪਿਤਾ ਜੀ ਦੇਸ਼ ਧਰਮ ਤੋਂ ਆਪਣੇ ਬੇਟੇ ਵਾਰ ਗਏ, ਦਸਮ ਪਿਤਾ ਜੀ ਦੇਸ਼ ਧਰਮ ਤੋਂ ਆਪਣੇ ਬੇਟੇ ਵਾਰ ਗਏ। ਸਿੰਘੋ ਵਿਰਸੇ ਨੂੰ ਸੰਭਾਲੋ, ਨਾ ਰੋਲੋ ਬਲੀਦਾਨੀ ਨੂੰ, ਸਿੰਘੋ ਵਿਰਸੇ ਨੂੰ ਸੰਭਾਲੋ, ਨਾ ਰੋਲੋ ਬਲੀਦਾਨੀ ਨੂੰ। ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ। ਵਿਸ਼ਵ ਵਿੱਚ ਅੱਜ ਤੱਕ ਕਦੇ ਨਾ ਹੋਇਆ, ਵਿਸ਼ਵ ਵਿੱਚ ਅੱਜ ਤੱਕ ਕਦੇ ਨਾ ਹੋਇਆ, ਫੇਰ ਕਦੇ ਨਾ ਹੋਵੇਗਾ। ਨਿੱਕੀਆਂ ਜਿੰਦਾਂ ਦਾ ਕੌਤਕ ਸੁਣ, ਨਿੱਕੀਆਂ ਜਿੰਦਾਂ ਦਾ ਕੌਤਕ ਸੁਣ, ਰੂਹੀ ਦਾਮਨ ਰੋਵੇਗਾ। ਲੱਖ ਲੱਖ ਪ੍ਰਣਾਮ ਸਾਡਾ, ਲੱਖ ਲੱਖ ਪ੍ਰਣਾਮ ਸਾਡਾ ਮਹਾਬਲੀ ਸੈਨਾਨੀ ਨੂੰ। ਯਾਦ ਕਰੋ ਮਾਸੂਮਾਂ ਦੀ ਉਸ ਲਾਸਾਨੀ ਕੁਰਬਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ, ਕੌਮ ਦੀ ਖਾਤਰ ਵਾਰ ਗਏ ਜੋ ਬਹੁਮੁੱਲੀ ਜ਼ਿੰਦਗਾਨੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।